ਲੈ ਵੀ ਮਿੱਤਰੋ, ਪਿੰਡ ਧਮੋਟ ਚ ਆਏ ਹੋਏ ਆਂਗੇ ਰਿੰਕੂ ਬਾਈ ਦੇ ਕੋਲੇ ਨਾ, ਬੱਚੇ ਦਿਖਾਉਣਾ ਤੁਹਾਨੂੰ ਬਾਈ ਜੀ, ਘੈਂਟ ਕੁਆਲਿਟੀ ਦੇ, ਚੰਗੀ ਕੁਆਲਿਟੀ ਦੇ ਬੱਚੇ ਆਏ ਹੋਏ ਨੇ ਵੀਰ ਦੇ ਕੋਲੇ, ਤੇ ਤੁਹਾਨੂੰ ਆਪਾਂ ਦਿਖਾਉਣ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਬਈ ਬੱਚੇ ਲੈਣੇ ਵੀ ਹੋਣ ਤਾਂ ਤੁਸੀਂ ਸੰਪਰਕ ਕਰ ਸਕਦੇ ਹੋਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਰਿੰਕੂ ਵੀਰ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ। ਹੋਰ ਜੀ ਕੰਮਕਾਰ ਕਿਵੇਂ ਆ?
ਕੰਮਕਾਰ ਪੂਰਾ ਵਧੀਆ ਬਾਈ। ਆਹ ਦੇਖੋ
ਠੀਕ ਹੈ। ਬੱਚੇ ਕਿੰਨੇ ਬੱਚੇ ਨੇ ਆਪਣੇ ਕੋਲੇ ਜੀ?
ਹੈਗੇ ਜੀ ਚੌਦਾਂ
ਇਹ ਵੀ ਚੌਦਾਂ ਬੱਚੇ ਨੇ ਹਨਾ।
ਤੀਹ ਸੀਗੇ, ਬਾਕੀ ਵਿਕ ਗਏ।
ਅੱਛਾ, ਬਾਕੀ ਵਿਕ ਗਏ ਜੀ। ਹੁਣ ਲੈ ਵੀ ਚੌਦਾਂ ਰਹਿ ਗਏ, ਤੇ ਕੁਆਲਿਟੀ ਬਈ ਸਾਰਿਆਂ ਦੀ ਘੈਂਟ ਕੁਆਲਿਟੀ ਹਨਾ।
ਹਾਂਜੀ ਹਾਂਜੀ, ਆਹ ਦੇਖ ਲਓ ਤੁਸੀਂ ਤੁਹਾਡੇ ਸਾਹਮਣੇ।
ਦਿਖਾਈ ਚੱਲੀਏ ਕੱਲਾ ਕੱਲਾ ਜੀ?
ਹਾਂਜੀ ਹਾਂਜੀ, ਆਹ ਦੇਖੋ ਬੋਕ ਆ, ਕਾਲਾ ਟੱਪਾ।
ਦਿਖਾਓ ਜੀ ਕੱਲਾ ਕੱਲਾ। ਲੈ ਵੀ ਇਹ ਬੱਕਰਾ ਹੈਗਾ ਜੀ।
ਲਓ ਜੀ ਬੱਕਰਾ,
ਲੈ ਵੀ ਬੱਕਰਾ ਹੈਗਾ, ਫੜਿਓ ਮਾੜਾ ਇੱਕ ਵਾਰੀ ਸਮਾਰ ਕੇ।
ਚਲੋ ਇੱਕ ਮਹੀਨੇ ਦੇ ਹੋ ਗਏ ਜੀ।
ਇਹ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਬੱਚੇ ਆਪਣੇ? ਲੈ ਵੀ ਮਹੀਨੇ ਮਹੀਨੇ ਦੇ ਹੋ ਗਏ ਬੱਚੇ ਹਨਾ।
ਕੰਨ ਦੇਖ ਲਓ, ਨੱਕ ਨੁੱਕ ਸਾਰਾ ਕੁਝ।
ਬੱਚਾ ਦੇਖ ਸਕਦੇ ਹੋ ਮਿੱਤਰੋ, ਕੰਨ ਕੁੰਨ ਦੇਖ ਸਕਦੇ ਹੋਗੇ।
ਆਹ ਦੇਖੋ ਕੰਨਾਂ ਦੇ ਪੂਰੇ ਲੱਭੇ ਨੇ।
ਠੀਕ ਹੈ ਜੀ, ਛੱਡ ਦਿਓ ਜੀ ਹਨਾ। ਲੈ ਵੀ ਹੋਰ ਫੜੋ। ਇਹ 'ਚ ਪੱਠਾਂ ਕਿੰਨੀਆਂ ਨੇ ਜੀ?
ਹੈਗੀ ਆ ਪੰਜ ਛੇ ਨਾਗ ਪੱਠਾ। ਆਹ ਆਹ ਛੇਲਾ ਮੱਖੀ ਚੀਨਾ, ਆਹ ਦੇਖੋ,
ਪੰਜ ਛੇ ਨਗ। ਠੀਕ ਹੈ ਜੀ। ਲੈ ਵੀ ਇਹ ਬੱਕਰਾ ਆ ਗਿਆ, ਦੇਖ ਸਕਦੇ ਹੋਗੇ ਮੱਖੀ ਚੀਨੇ ਦੇ ਵਿੱਚ ਹਨਾ।
ਹਾਂ ਦੇਖੋ, ਹਾਂ
ਕੁਆਲਿਟੀ ਚੈੱਕ ਕਰੋ ਮਿੱਤਰੋ। ਇਹ ਮਹੀਨੇ ਦੀ ਹੈ ਵੀ?
ਪੂਰੀ ਵਧੀਆ ਕੋ। ਹਾਂ ਜੀ ਹਾਂ ਜੀ,
ਇਹ ਲੱਗਦੇ ਨਹੀਂ ਹੈਗੇ ਮਹੀਨੇ ਦੇ ਵੈਸੇ,
ਮਹੀਨੇ ਮਹੀਨੇ ਦੇ।
ਪਲੇ ਪਏ ਨਾ ਪੂਰੇ ਵਧੀਆ ਜੀ।
ਹਾਂ ਜੀ ਹਾਂ, ਪਿਛਲੇ ਪੰਦਰਾਂ ਤੋਂ ਵੀਹ ਤਰੀਕ ਤੱਕ ਬੱਕਰੀਆਂ ਸੂਈਆਂ ਨੇ, ਪੰਦਰਾਂ ਨਵੰਬਰ ਤੋਂ ਵੀਹ ਨਵੰਬਰ ਤੱਕ।
ਅੱਛਾ ਜੀ,
ਇਹ ਸਾਰੇ ਬੱਚੇ ਉਨੇ ਟਾਈਮ ਦੇ ਹੀ ਨੇ, ਫੁੱਲ ਐਕਟਿਵ ਨੇ ਪੂਰੇ ਐਨ ਦੁੱਧ ਵਾਲੇ ਵੀ।
ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋ, ਆਹ ਦੇਖੋ ਗੁਲਾਬੀ ਚਾਮੜੀ ਦੇ ਵਿੱਚ ਪੱਠ ਆਈ ਹੈ।
ਹਾਂ ਚਿੱਟੀ ਇਹ ਪੱਠ ਆ ਬਿਲਕੁਲ ਵਾਈਟ।
ਬਾਹਰ ਕੱਢੇ ਹੋਏ ਜੀ ਪੱਠ ਨੂੰ, ਬਾਹਰ ਕੱਢੋ ਇੱਕ ਵਾਰੀ ਵੀ ਪੱਠ ਦਿਖਾ ਦਿਓ ਉਹਨੂੰ ਵਾਈਟ ਕਲਰ ਦੇ ਵਿੱਚ।
ਆਹ ਲਓ।
ਜਿਹੜੇ ਮੇਰੇ ਵੀਰ ਨਾ ਵਾਈਟ ਕਲਰ ਭਾਲਦੇ ਹੁੰਦੇ ਨੇ, ਗੁਲਾਬੀ ਚਾਮੜੀ ਦੇ ਵਿੱਚ ਆ ਜੀ। ਫੜੇ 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 ਫੜ ਕੇ ਰੱਖੋ।
ਹਾਂਜੀ ਹਾਂਜੀ, ਆਹ ਦੇਖੋ
ਪੂਰੀ ਵੀਰੇ ਮੋਟੀ ਹੱਡੀ ਦੇ ਵਿੱਚ ਆ ਨਾ ਇਹ ਬੱਚਾ।
ਪੂਰਾ ਪੂਰਾ ਦੇਖੋ ਪੱਠ ਐਨ ਪੂਰੇ ਕੰਮ ਦੀ।
ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ, ਵਿੱਚ ਹੀ ਛੱਡ ਦੋ। ਪੱਠਾ ਕਿੰਨੀਆਂ ਕਿ ਇਹਦੇ ਵਿੱਚ ਜੀ?
ਪੰਜ ਪੱਠਾਂ ਨੇ ਜੀ।
ਪੰਜ ਪੱਠਾਂ ਹੈ ਜੀ। ਲੈ ਵੀ ਪੰਜ ਪੱਠਾਂ ਨੇ, ਬਾਕੀ ਬੱਕਰੇ ਨੇ ਬਾਈ।
ਹਾਂਜੀ ਹਾਂ ਜੀ, ਆਹ ਵੀ ਬੱਕਰਾ ਕਾਲਾ ਡੱਬਾ, ਆਹ ਨਾਭੀ ਡੱਬਾ ਦੇਖੋ,
ਲੈ ਵੀ ਇਹ ਵੀ ਕਾਲਾ ਡੱਬਾ। ਹੂੰ ਵੀ ਦੇਖ ਸਕਦੇ ਹੋਗੇ।
ਆਹ ਦੇਖੋ।
ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ, ਕੀ ਰਹੂ ਰੇਟ ਜੀ?
ਰੇਟ ਬਾਈ ਜੀ ਪੰਜ ਹਜ਼ਾਰ ਤੋਂ ਸ਼ੁਰੂ ਹੋ ਕੇ ਦਸ ਹਜ਼ਾਰ ਤੱਕ ਆ। ਜਿਹੋ ਜਿਹਾ ਬੱਚਾ ਅਗਲਾ
ਲੈ ਵੀ ਪੰਜ ਹਜ਼ਾਰ ਤੋਂ ਸ਼ੁਰੂ ਹੋ ਕੇ ਦਸ ਹਜ਼ਾਰ ਰੁਪਏ ਤੱਕ ਆ, ਜਾਇਜ਼ ਜਿਹਾ ਰੇਟ ਹੈਗਾ।
ਬੱਚਾ ਫੜੂਗਾ ਜਿਹੋ ਜਿਹਾ ਉਹੋ ਜਿਹਾ ਰੇਟ ਹੋਊਗਾ ਜੀ।
ਹਾਂ ਜੀ, ਉਹੋ ਜਿਹਾ ਰੇਟ ਹੋਊਗਾ ਜੀ।
ਹਾਂ ਜੀ ਹਾਂ,
ਇਹ ਵੀ ਦੇਖ ਸਕਦੇ ਹੋਗੇ, ਕੁਆਲਿਟੀ ਦੇਖ ਸਕਦੇ। ਹੋਰ ਫੜਿਓ ਬੱਚਾ ਜੀ।
ਆਹ ਲਓ,
ਲੈ ਵੀ ਇਹ ਬੱਚਾ ਆ ਗਿਆ ਜੀ, ਚੈੱਕ ਕਰੋ ਬਾਈ, ਕੰਨ ਦੇਖੋ ਇਹਦੇ ਕੰਨ ਨੇ ਨਾ।
ਆਹ ਦੇਖੋ ਕੰਨ ਦੇਖੋ, ਕੰਨ ਪੂਰੇ ਵਧੀਆ ਨੇ।
ਬੱਕਰਾ ਹੀ ਇਹ ਪੱਠ।
ਇਹ ਪੱਠ ਆ ਜੀ, ਆਹ ਦੇਖੋ।
ਲੈ ਵੀ ਪੱਠ ਆ ਮਿੱਤਰੋ, ਚਾਰ ਪੰਜ ਪੱਠਾਂ ਨੇ ਇਹਦੇ ਵਿੱਚ ਹਨਾ ਜੀ।
ਹਾਂ ਜੀ ਹਾਂ, ਆਹ ਪੱਠਾ ਦੇਖੋ ਡੱਬੀ, ਆਹ ਜਿਹੜੀ ਖੜੀ ਆ,
ਹੋਰ ਦਿਖਾਓ ਜੀ ਤਾਂ। ਲੈ ਵੀ ਖੜੀ ਰਹਿਣ ਦੋ, ਖੜੀ ਰਹਿਣ ਦੋ, ਖੜੀ ਰਹਿਣ ਦੋ। ਲੈ ਵੀ ਉਹ ਵੀ ਦੇਖ ਸਕਦੇ ਹੋ ਵੀ ਪੱਠ ਹੈਗੀ ਇਹ ਕੀ।
ਆਹ ਬੱਕਰਾ, ਆਹ ਪੱਠ ਗੁਲਾਬੀ।
ਅੱਛਾ ਜੀ, ਗੁਲਾਬੀ ਚਾਮੜੀ ਦੇ ਵਿੱਚ, ਗੁਲਾਬੀ ਚਾਮੜੀ ਖਾਸੇ ਨੇ ਹਨਾ ਜੀ ਆਪਣੇ ਕੋਲੇ।
ਆਹ ਲਓ ਬਾਹਰ ਕੱਢ ਲੈਂਦੇ। ਹਾਂਜੀ ਹਾਂਜੀ, ਆਹ ਦੇਖੋ ਜਿਹੜੇ ਬੰਦੇ ਸ਼ੌਕ ਰੱਖਦੇ ਆ ਗੁਲਾਬੀ ਚਾਮੜੀ, ਦੇਖੋ ਕੰਨ ਗੁਲਾਬੀ ਰਹਿਣ ਬਿਲਕੁਲ, ਸਕਿਨ ਗੁਲਾਬੀ ਐਨ।
ਹਾਂ ਜੀ, ਗੁਲਾਬੀ ਚਾਮੜੀ ਵਾਲਾ ਹੈ, ਸਹੀ ਗੱਲ ਹੈ ਜੀ। ਲੈ ਵੀ ਗੁਲਾਬੀ ਸਕਿਨ ਦੇ ਵਿੱਚ ਬੱਚਾ ਵੀ ਇਹ ਦੇਖ ਸਕਦੇ ਹੋ।
ਹਾਂ ਜੀ ਹਾਂ ਜੀ,
ਹੋਰ ਫੜ ਲਓ ਜੀ ਇੱਕ ਅੱਧਾ ਬੱਚਾ, ਨੂੰ ਦਿਖਾ ਦਈਏ ਸਾਰੇ ਬੱਚੇ ਬਾਈ। ਬਾਕੀ ਵੀਡੀਓ 'ਚ ਦੇਖੀ ਚੱਲੋ, ਨਿਗਾਹ ਮਾਰੀ ਚੱਲੋ।
ਆਹ ਦੇਖੋ ਛੇਲਾ,
ਲੈ ਵੀ।
ਆਹ ਲਓ ਦੇਖੋ, ਪੂਰੇ ਫੁੱਲ ਗੁਲਾਬੀ ਲੰਬੇ ਕੰਨ ਨੇ।
ਹੂੰ
ਆਹ ਦੇਖੋ ਵਾਈਟ ਆਈਜ਼।
ਵਾਈਟ ਚਿੱਟੀ ਅੱਖਾਂ ਦੇ ਵਿੱਚ ਨੇ ਨਾ ਸਾਰੇ ਬੱਚੇ ਲਗਭਗ ਹੀ।
ਹਾਂਜੀ ਹਾਂਜੀ, ਬੱਚੇ ਐਕਟਿਵ ਬਹੁਤ ਨੇ।
ਲੈ ਐਕਟਿਵ ਬਹੁਤ ਨੇ, ਸਹੀ ਗੱਲ ਹੈ ਜੀ।
ਆ ਦੇਖੋ,
ਇਹ ਸਾਫ਼ ਬੜੇ ਪਏ ਨੇ ਜੀ, ਇਹ ਕਾਰਨ ਕੀ ਹੈਗਾ ਜੀ?
ਇਹੀ ਤਾਂ ਫਾਰਮੂਲਾ ਜੀ, ਇਹ ਵੀ ਟ੍ਰੇਨਿੰਗ ਹੈ, ਇਹ ਟ੍ਰੇਨਿੰਗ ਹੈ
ਜਿਵੇਂ ਬੱਚੇ ਨੇ ਜੇ ਲਿਬੜਦੇ ਰਹਿੰਦੇ ਨੇ ਬੱਚੇ।
ਬਾਈ। ਦਸ ਸਾਲਾਂ 'ਚ ਸਿੱਖਿਆ ਇਹ ਚੀਜ਼।
ਅੱਛਾ ਜੀ, ਇਹ ਚੀਜ਼ ਜੀ।
ਹਾਂ ਹਾਂ, ਵੀ ਇਹਨੂੰ ਸਾਫ਼ ਕਿਵੇਂ ਰੱਖਣਾ, ਜਦੋਂ ਮਰਜ਼ੀ ਮਤਲਬ ਬੱਕਰੀਆਂ ਸੂ ਪੈਣ ਸਾਡੀਆਂ, ਕੋਈ ਰੌਲਾ ਨਹੀਂ ਸਰਦੀ ਗਰਮੀ ਦਾ, ਮਤਲਬ ਕੋਈ ਇਸ਼ੂ ਨਹੀਂ ਹੈਗਾ।
ਠੀਕ ਹੈ ਜੀ। ਹੂੰ ਇਹ ਲਿਬੜਦੇ ਨਹੀਂ ਹੈਗੇ।
ਨਾ ਲਿਬੜਨ, ਨਾ ਕਿਸੇ ਨੂੰ ਮੋਗ ਲੱਗੂ, ਨਾ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਮੋਰਟੈਲਿਟੀ ਹੋਊ, ਮਰੂਗਾ ਨਹੀਂ ਕੋਈ, ਪੱਕੀ।
ਹੂੰ ਹੂੰ ਠੀਕ ਹੈ ਜੀ, ਪੱਕੀ ਗੱਲ ਹੈ ਜੀ। ਸਹੀ ਗੱਲ ਹੈ ਬਾਈ, ਦੇਖ ਸਕਦੇ ਹੋ ਕਿ ਬੱਚੇ ਮਰਦੇ ਬਹੁਤ ਨੇ ਵੈਸੇ, ਜਿਹੜੀ ਗੱਲ ਹੈ ਜੀ, ਠੰਡ 'ਚ ਮਰ ਜਾਂਦੇ ਆ ਜੀ।
ਹਾਂ, ਠੰਡ 'ਚ ਮਰ ਜਾਂਦੇ ਆ ਜੀ ਆਮ ਲੋਕ। ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਕਾਰਨ ਕੀ ਹੈ ਜੀ, ਦੱਸੋਗੇ ਮਾੜਾ ਮੋਟਾ?
ਕਾਰਨ ਇਹਨਾਂ ਦੀ ਸਾਂਭ ਸੰਭਾਲ ਆ, ਮਤਲਬ ਇੱਕ ਤਾਂ ਇਹਨਾਂ ਦੇ ਥੱਲੇ ਸੁੱਕਾ ਰੱਖਣਾ ਪੈਂਦਾ।
ਠੀਕ ਹੈ, ਠੀਕ ਹੈ ਜੀ, ਜਿਵੇਂ ਰੱਖਿਆ ਹੋਇਆ ਆਪਾਂ ਨੇ।
ਹਾਂ ਜੀ ਹਾਂ, ਇਹ ਥੱਲੇ ਸੁੱਕ ਪੱਕੀ ਰੱਖੋ ਪਾ ਕੇ।
ਹੂੰ
ਦੂਜੀ ਗੱਲ ਆ, ਜਿੱਦਾਂ ਟਿਕਸ ਤੋਂ ਜਾਂ ਜੂਆਂ ਤੋਂ ਪਾਊਡਰ ਇਹਨਾਂ ਨੂੰ ਲਗਾਉਂਦੇ ਰਹੋ।
ਹੂੰ ਹੂੰ
ਤੀਜੀ ਗੱਲ ਆ, ਦੁੱਧ ਦੱਬ ਕੇ ਪਿਲਾਓ।
ਠੀਕ ਹੈ ਜੀ,
ਚੌਥੀ ਗੱਲ ਹੈ, ਇਹਨੂੰ ਹਾਈ ਨਿਊਟ੍ਰੀਸ਼ਨ ਡਾਈਟ ਦਵੋ, ਹਨਾ ਜੀ।
ਠੀਕ ਹੈ ਜੀ, ਠੀਕ ਆ।
ਇਹ ਚੀਜ਼ਾਂ ਦਾ ਅਗਰ ਆਪਾਂ ਧਿਆਨ ਰੱਖਦੇ ਆ ਤਾਂ ਹਾਂ ਹਾਂ ਬਿਲਕੁਲ ਨਾਰਮਲ ਹੈ, ਇੱਕ ਆਮ ਬੰਦਾ ਕਰ ਸਕਦਾ ਜੀ।
ਇਹ ਨਾਰਮਲ ਗੱਲਾਂ ਨੇ ਜੇ ਗੱਲਬਾਤ ਕਰੀਏ ਨਾ ਜੀ। ਹਾਂ, ਸਹੀ ਗੱਲ ਹੈ ਜੀ।
ਠੰਡ ਤੋਂ ਬਚਾਉਣ ਲਈ ਅੰਦਰ ਸ਼ੈਲਟਰ ਬਣਿਆ ਹੋਇਆ, ਤੁਹਾਨੂੰ ਦਿਖਾ ਦਿੰਦੇ ਆ, ਆਜੋ।
ਹੂੰ ਹੂੰ ਠੀਕ ਹੈ ਜੀ, ਦਿਖਾਈਏ ਅੰਦਰ ਹੀ।
ਹਾਂਜੀ,
ਲੈ ਵੀ ਦੇਖ ਸਕਦੇ ਹੋ ਕਿ ਠੰਡ ਤੋਂ ਬਚਾਉਣ ਲਈ ਪੱਕਾ ਹੀ ਬਣਾਇਆ ਪਿਆ ਜੀ ਜਮਾਂ ਜੀ।
ਛੱਤ ਦੇ ਪੱਕਾ, ਹਾਂਜੀ, ਛੱਤ ਦੇ ਵਿੱਚ ਥੱਲੇ ਛੱਤ ਪਾ ਦਈਦੀ ਹੈ ਜੀ ਅਸੀਂ। ਆਹ ਦੇਖੋ, ਹੇਠਾਂ ਛੱਤ ਪਾ ਕੇ, ਹਾਂ ਜੀ, ਅੰਦਰ ਆ ਸ਼ੈਲਟਰ ਹੈ, ਇਹਨੂੰ ਐ ਸਾਫ਼ ਰੱਖਣਾ ਬਸ।
ਸਹੀ ਗੱਲ ਆ ਵੀ ਡਬਲ ਸੱਤ ਹੋ ਗਿਆ ਨਾ ਜੀ। ਲੈ ਵੀ ਮਿੱਤਰੋ, ਆਹ ਕੰਧ ਕੱਢੀ ਵੀ ਹੈ ਜੀ ਬਕਾਇਦਾ ਜੀ ਇਹਦੀ।
ਸ਼ਾਮ ਨੂੰ ਇਹਦੇ 'ਚ ਫੇਰ ਬਾੜ ਦੇਣਾ। ਹਾਂ, ਇਹ ਇਧਰੋਂ ਠੰਡ ਤੋਂ ਬਚਾ ਰੱਖਿਆ ਜੀ ਗੱਠਾਂ ਲਾ ਕੇ।
ਅੱਛਾ ਜੀ, ਠੀਕ ਹੈ ਜੀ।
ਇਧਰੋਂ ਹਵਾ ਦਾ ਥੋੜਾ ਜਿਹਾ ਰਹਿੰਦਾ ਨਾ, ਕੰਧ ਠੰਡੀ ਹੋ ਜਾਂਦੀ ਆ।
ਇਹ ਬੱਚਿਆਂ ਵਾਸਤੇ ਸਪੈਸ਼ਲ ਹੈ।
ਇਹ ਸਿਰਫ ਬੱਚਿਆਂ ਲਈ ਸ਼ੈਲਟਰ ਆ।
ਲੈ ਵੀ ਬੱਚਿਆਂ ਲਈ ਸ਼ੈਲਟਰ ਬਣਾਇਆ ਹੋਇਆ, ਦੇਖ ਸਕਦੇ ਹੋ ਨਾ, ਬੱਲਮ ਲਾਇਆ,
ਹਾਂ ਜੀ ਹਾਂ, ਉੱਤੇ ਬੱਲਬ ਪੱਕਾ ਹੀ ਜਗਦਾ ਰਹਿੰਦਾ, ਉਹਦੇ ਨਾਲ ਹੀਟ ਰਹਿੰਦੀ ਆ ਅੰਦਰ।
ਹੀਟ ਰਹਿੰਦੀਆਂ ਨੇ, ਸੌ ਵਾਟ ਦਾ ਬੱਲਮ ਆਉਂਦਾ ਹੈ।
ਹਾਂਜੀ ਹਾਂ ਜੀ ਹਾਂ, ਆਹ ਵੀ ਦੇਖੋ ਉੱਪਰ ਚੇਂਜ ਕਰਕੇ ਚਿੱਟੇ ਇਹੀ ਲਾਇਆ, ਇੱਕ ਉਹ ਵੀ ਆ, ਉਹ ਬੰਦ ਪਿਆ ਹਜੇ।
ਹਾਂਜੀ, ਠੀਕ ਹੈ ਜੀ। ਇਹ ਵੀ ਦੇਖ ਅੰਦਰ ਨਿੱਘਾ ਪੂਰੀ ਹੈ ਨਾ ਜੀ।
ਇਹ ਇਦਾਂ ਰੱਖਿਆ, ਸਾਰੇ ਸਾਫ ਸਫਾਈ ਰੱਖੇ। ਲੈਗ ਫੁੱਲ ਵਾਲੇ ਵਾਲੇ ਬੰਦ ਆ ਜੀ।
ਉਰੇ ਕਿੰਨੇ ਕੁ ਬੱਚੇ ਆ ਸਕਦੇ ਨੇ ਜਾਂ ਕਿੰਨੇ ਬੱਕਰੀਆਂ ਜੀ ਉਹਦੇ ਵਿੱਚ ਹੀ?
ਇਹ 'ਚ ਤੀਹ ਬੱਚੇ ਆ ਜਾਂਦੇ ਆ ਜੀ ਸਰਦੀ 'ਚ। ਹਾਂ, ਇਹ ਪੰਜਾਹ ਬੱਕਰੀਆਂ ਦਾ ਪ੍ਰੋਜੈਕਟ ਹੈ।
ਪੰਜਾਹ ਬੱਕਰੀ ਦਾ ਪ੍ਰੋਜੈਕਟ ਹੈ ਜੀ।
ਹਾਂ ਜੀ ਹਾਂ, ਆਹ ਖਾਲੇ ਦੇ ਵਿੱਚ ਦਸ ਪੰਦਰਾਂ ਤਾਂ ਇਹ 'ਚ ਆ ਜਾਂਦੀਆਂ ਨੇ ਇੱਧਰ।
ਹੂੰ ਠੀਕ ਹੈ ਜੀ। ਬਾਕੀ ਇੱਧਰ ਆ ਜਾਂਦੇ ਨੇ ਨਾ ਜੀ।
ਇਹ ਸਾਰੇ ਸੁੱਕ ਪਾ ਕੇ, ਹਾਂਜੀ, ਸੁੱਕ ਪਾ ਕੇ ਆਪਾਂ ਰੱਖਦੇ ਆ ਸਾਰਾ।
ਹੂੰ ਠੀਕ ਹੈ ਜੀ,
ਐ ਸਵੇਰੇ ਝਾੜੂ ਮਾਰਦੇ ਆ, ਯਾਨੀ ਸਫਾਈ ਵੱਧ ਰੱਖਣੀ ਪੈਂਦੀ ਹੈ ਜੀ ਇਹਨਾਂ ਦੀ।
ਠੀਕ ਹੈ। ਲੈ ਮਿੱਤਰੋ, ਤੇ ਬਾਕੀ ਬਈ ਆਹ ਬੱਚੇ ਨੇ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਬੱਚੇ ਚਾਹੀਦੇ ਹੋਣਗੇ, ਚੰਗੀ ਕੁਆਲਿਟੀ ਦੇ ਬੱਚੇ ਨੇ ਬਈ, ਤੇ ਤੁਸੀਂ ਲੈ ਸਕਦੇ ਹੋ।
ਐਨ ਪੂਰੇ ਖੁੱਲੇ ਹੱਡਾਂ ਦੇ ਆ ਜੀ, ਦੇਖੋ ਤੁਸੀਂ, ਪੂਰੇ ਖੁੱਲ ਭਰਨੇ ਵਾਲੇ ਬੱਚੇ ਨੇ ਫੁੱਲ।
ਖੁੱਲੇ ਹੱਡਾਂ ਦੇ, ਸਹੀ ਗੱਲ ਆ ਬਈ ਨਾ। ਸਾਰੇ ਬੱਚੇ ਬਈ ਪੂਰੀ ਮੋਟੀ ਹੱਡੀ ਦੇ ਵਿੱਚ ਨੇ ਬੱਚੇ ਆ, ਚੰਗੇ ਬੱਚੇ ਨੇ।
ਹਾਂ
ਤੇ ਜੇ ਕਿਸੇ ਵੀ ਮੇਰੇ ਵੀਰ ਨੇ ਬਈ ਬੱਚੇ ਲੈਣੇ ਹੋਣ ਤਾਂ ਤੁਸੀਂ ਸੰਪਰਕ ਕਰ ਲਿਓ। ਠੀਕ ਹੈ ਰਿੰਕੂ ਬਾਈ, ਧੰਨਵਾਦ ਬਾਈ ਜੀ, ਧੰਨ ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਵੀਰ ਜੀ।
ਲਓ ਜੀ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਕਿਸੇ ਹੋਰ ਮੇਰੇ ਵੀਰ ਦੇ ਵੀਡੀਓ ਕੰਮ ਆ ਸਕੇ ਤੇ ਕੋਈ ਮੇਰਾ ਵੀਰ ਬੱਚੇ ਲੈ ਕੇ ਜਾ ਸਕੇ। ਤੇ ਜੇ ਤੁਸੀਂ ਵੀ ਆਉਣਾ ਚਾਹੁੰਦੇ ਤਾਂ ਬਾਈ ਸਕਰੀਨ ਤੇ ਨੰਬਰ ਹੈਗਾ, ਕਰ ਲਓ ਸੰਪਰਕ। ਧੰਨਵਾਦ ਜੀ।